ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਇੱਕ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ, ਜੋ ਕਿ ਵੀ ਏਜੰਟਾਂ ਦੇ ਪੰਜਾਬ ਦੇ ਵਿੱਚ ਛਿੱਤਰ ਪੈਣੇ ਸ਼ੁਰੂ ਹੋ ਗਏ ਆ, ਸ਼ੁਰੂਆਤ ਹੋ ਗਈ, ਜਿਹਦੇ ਵਿੱਚ ਇਹ ਸਾਡੇ ਪੰਜਾਬੀਆਂ ਨਾਲ ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਰੁਪਏ ਲੱਖ ਲੈ ਕੇ ਫਿਰ ਵੀ ਉਹਨਾਂ ਨੂੰ ਗਲਤ ਤਰੀਕੇ ਨਾਲ ਭੇਜਦੇ ਆ। ਕਿਉਂਕਿ ਜਦੋਂ ਚਾਲੀ ਲੱਖ ਰੁਪਈਆ ਤੁਸੀਂ ਕਹਿੰਦੇ ਹੋ ਤਾਂ ਫਿਰ ਇੱਕ ਨੰਬਰ 'ਚ ਵੀ ਭੇਜ ਸਕਦੇ ਆ, ਚਾਲੀ ਲੱਖ ਰੁਪਈਆ ਬਹੁਤ ਹੋ ਜਾਂਦਾ। ਪਹਿਲਾ ਨੰਬਰ ਤਾਂ ਆਪਾਂ ਗੱਲ ਇੰਨੀ ਕੁ ਕਹਾਂਗੇ ਵੀ ਸਾਡੇ ਪੰਜਾਬੀ ਬਾਹਰ ਜਾਣ ਦਾ ਖਹਿੜਾ ਛੱਡ ਦੇਣ, ਕਿਉਂਕਿ ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਲਾ ਕੇ ਜਾਂਦੇ ਆ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਜੰਗਲਾਂ ਦਾ ਸਾਹਮਣਾ ਕਰਨਾ ਪੈਂਦਾ, ਜਿੱਥੇ ਕਿ ਖੌਫਨਾਕ ਜੰਗਲਾਂ, ਬੰਦੇ ਦੀ ਜਾਨ ਵੀ ਜਾ ਸਕਦੀ ਹੈ। ਤੇ ਇਹ ਦੱਸਿਆ ਵੀ ਗਿਆ ਵੀ ਕਈਆਂ ਦੀਆਂ ਉੱਥੇ ਜਾਨਾਂ ਗਈਆਂ, ਤਾਂ ਬਹੁਤ ਰਾਹ 'ਚ ਤਸ਼ੱਦਦ ਹੁੰਦੇ ਆ। ਤੇ ਬਾਕੀ ਦੂਜਾ ਨੰਬਰ ਤਾਂ ਜਿਹੜੇ ਹਿਸਾਬ ਨਾਲ ਡੌਕਰ ਸਾਰਾ ਸਮਾਨ ਖੋਹ ਲੈਂਦੇ ਆ, ਇਹ ਵੀ ਦੱਸਿਆ ਗਿਆ। ਤਾਂ ਵੀ ਪਤਾ ਨਹੀਂ ਕਿੰਨਾ ਕੁ ਬੁਰਾ ਵਰਤਾਵ ਹੁੰਦਾਗਾ, ਉਹ ਜਿਹੜੇ ਜਾਂਦੇ ਉਹਨਾਂ ਨੂੰ ਹੀ ਪਤਾਗਾ। ਵੀ ਹੁਣ ਜਿਹੜਾ ਇਹ ਗੁਰਸਿੱਖ ਏਜੰਟ ਨੂੰ ਜੋ ਇਹ ਰਾਤ ਮੈਂ ਲਾਈਵ ਵੀਡੀਓ ਦੇਖੀ ਹੈਗੀ, ਜਿਹਦੇ ਵਿੱਚ ਮੈਂ ਵੀਡੀਓ ਅਪਲੋਡ ਕਰੀ ਸੀ ਆਪਣੇ ਚੈਨਲ ਤੋਂ, ਪਰ ਉਹ ਰਾਤ ਦਾ ਸਮਾਂ ਕਿਉਂਕਿ ਜ਼ਿਆਦਾ ਸੀਗਾ ਤੇ ਸਾਫ਼ ਨਹੀਂ ਬਣੀ ਵੀਡੀਓ ਉਹ ਪੂਰੇ ਪ੍ਰੋਪਰ ਤੌਰ ਨਾਲ, ਆਵਾਜ਼ ਸਾਫ਼ ਨਹੀਂ ਆ ਰਹੀ ਸੀ। ਮੈਂ ਸਕਰੀਨ ਰਿਕਾਰਡਿੰਗ ਕਰੀ ਸੀ ਉਹਦੇ ਵਿੱਚ, ਇਸ ਕਰਕੇ ਹੁਣ ਮੈਂ ਸਕਰੀਨ ਰਿਕਾਰਡਿੰਗ ਤਾਂ ਨਹੀਂ ਕਰਦਾ, ਸਾਫ਼ ਨਹੀਂ ਆਉਂਦੀ ਆਵਾਜ਼। ਤਾਂ ਰਾਤ ਹੋਇਆ ਕਿ ਲਾਈਵ ਤੇ, ਇਹ ਰਾਤ ਦੀ ਗੱਲ ਆ, ਲਾਈਵ ਤੇ ਬਹੁਤ ਜੋ ਇਹ ਰਾਤ ਬਹੁਤ ਲੋਕ ਆ ਰਹੇ ਸੀ ਉਹਦੇ ਤੇ, ਘੱਟੋ ਘੱਟ ਰਾਤ ਦੀ ਵੀਡੀਓ ਇਹ ਏਜੰਟ ਦੇ ਕੱਲ੍ਹ ਛਿੱਤਰ ਪਏ ਆ, ਦਿਨ ਦੀ ਵੀਡੀਓ ਸੀ ਵੈਸੇ ਤਾਂ, ਸ਼ਾਮ ਨੂੰ ਦੇਖਿਆ ਸੀ ਲਾਈਵ ਤੇ, ਤੇ ਘੱਟੋ ਘੱਟ ਬਾਈ ਤੇਈ ਸੌ ਬੰਦੇ ਨੇ ਦੇਖੀ ਸੀ ਉਹ ਵੀਡੀਓ। ਤਾਂ ਜਿਹੜੀ ਹੁਣ ਮੈਂ ਇਹ ਗੱਲ ਦੱਸਣ ਜਾ ਰਿਹਾ, ਤਾਂ ਜਿਹੜਾ ਇਹ ਗੁਰਸਿੱਖ, ਇਹਦਾ ਕਹਿਣਾ ਇਹ ਏਜੰਟ ਦੇ ਗੁਲਾਮ ਵਿੱਚ ਹੱਥ ਪਾ ਲਿਆ ਇਹਨੇ ਜਾ ਕੇ ਸਿੱਧਾ। ਇਹਨੇ ਕਿਹਾ ਕਿ ਪੰਤਾਲੀ ਲੱਖ ਰੁਪਏ ਇੱਥੇ ਕਾਊਂਟਰ ਤੇ ਰੱਖ, ਤੇ ਏਜੰਟ ਕਹਿੰਦਾ ਵੀ ਮੇਰੇ ਕੋਲੇ ਹੈ ਨਹੀਂ, ਮੇਰਾ ਕੰਮ ਭੇਜਣ ਦਾ ਸੀ ਤਾਂ ਮੈਂ ਭੇਜਤਾ, ਸਾਡੇ ਕੋਲੇ ਤੁਹਾਡਾ ਬੱਚਾ ਆਪ ਆਇਆ, ਅਸੀਂ ਘਰੋਂ ਨਹੀਂ ਲੈ ਕੇ ਆਏ ਉਹਨੂੰ। ਏਜੰਟ ਦਾ ਕਹਿਣਾ ਇਹ ਆ। ਹੁਣ ਗੁਰਸਿੱਖ ਨੇ ਇੱਕ ਵਾਰ ਉਹਨੂੰ ਸਿੱਧਾ ਕਹਿਤਾ ਵੀ ਸਾਡਾ ਪੰਤਾਲੀ ਲੱਖ ਲੱਗਿਆ, ਤੂੰ ਕਿਹਾ ਸੀ ਪੰਦਰਾਂ ਦਿਨਾਂ ਦੇ ਵਿੱਚ ਪਹੁੰਚ ਜੂਗਾ ਮੁੰਡਾ ਅਮਰੀਕਾ, ਤਾਂ ਪੰਦਰਾਂ ਦਿਨ ਤੋਂ ਜ਼ਿਆਦਾ ਹੋ ਗਿਆ ਉਹਨੂੰ, ਹੋ ਗਏ ਦੋ ਮਹੀਨੇ ਜੰਗਲਾਂ ਦੇ ਵਿੱਚ ਭਟਕਦਾ ਫਿਰਦਾ, ਪਲਾਵਾਂ ਜੰਗਲਾਂ 'ਚ। ਇਹ ਕਹਿੰਦਾ ਮੈਂ ਮੈਕਸੀਕੋ ਜੋ ਇਹਨਾਂ ਨੇ ਚੱਕ ਕੇ ਕਹਿੰਦਾ ਪਲਾਵਾਂ ਦੇ ਵਿੱਚ ਸੁੱਟਤਾ, ਕਿਉਂਕਿ ਜਦੋਂ ਬਾਰਡਰ ਦੇ ਉੱਤੇ ਆਪਾਂ ਕਹਿੰਦੇ ਹੈਗੇ ਬਾਰਡਰ ਤੇ ਪਹੁੰਚਦੇ ਆ ਮੁੰਡੇ, ਪਲਾਵਾਂ ਦਾ ਜੰਗਲਾਂ ਸਾਹਮਣਾ ਕਰਨਾ ਪੈਂਦਾ। ਕਿਉਂਕਿ ਉਹ ਨੌਜਵਾਨ ਨੇ ਦੱਸਿਆ ਵੀ ਮੇਰਾ ਬਾਈ ਕਿਲੋ weight ਟੁੱਟ ਚੱਲਿਆ, ਭੁੱਖਾ ਤਿਹਾਇਆ ਬਹੁਤ, ਕਹਿੰਦਾ ਮੈਨੂੰ ਤਸ਼ੱਦਦ ਹੁੰਦੇ ਆ। ਘਰਦਿਆਂ ਨੂੰ ਫੋਨ ਲਾ ਕੇ ਕਿਹਾ ਵੀ ਕਿਸੇ ਵੀ ਤਰੀਕੇ ਨਾਲ ਮੈਨੂੰ ਏਜੰਟ ਕੋਲੇ ਜਾਓ ਜਿਹੜੇ ਨੇ ਭੇਜਿਆ, ਵੀ ਮੈਨੂੰ ਕਿਸੇ ਤਰੀਕੇ ਨਾਲ ਵਾਪਸ ਭੇਜਿਆ, ਵਾਪਸ ਹੋ ਸਕਦਾ ਮੈਂ ਇੱਥੋਂ, ਪਰ ਅੱਗੇ ਨਹੀਂ ਜਾ ਸਕਦਾ, ਕਿਉਂਕਿ ਰਸਤੇ 'ਚ ਫਿਰ ਤੋਂ ਜੇ ਸਾਨੂੰ ਗ੍ਰਿਫਤਾਰ ਕਰੂਗੀ ਪੁਲਿਸ, ਫਿਰ ਡੀਪੋਰਟ ਹੋਣਾ ਪਊਗਾ।
ਠੀਕ ਆ ਵੀ ਪਲਾਵਾ ਜੰਗਲ ਚ ਉਹ ਕਹਿੰਦਾ ਵੀ ਸਾਨੂੰ ਹੁਣ ਇੱਥੋਂ ਮੈਨੂੰ ਤਾਂ ਇਹ ਨਹੀਂ ਪਤਾ ਵੀ ਰਾਸਤਾ ਜਾਣਾ ਕਿੱਧਰ ਆ। ਕਹਿੰਦਾ ਉਹ ਜਵਾਕ ਕਹਿੰਦਾ ਸਾਡਾ ਜਿਹੜਾ ਪਲਾਵਾ ਜੰਗਲਾਂ ਦੇ ਵਿੱਚ ਰੁਲਦਾ ਫਿਰਦਾ, ਜਿਹੜੇ ਕੋਈ ਹੋਰ ਵੀ ਨਾਲ ਨੌਜਵਾਨ ਉਹ ਵੀ ਦੱਸ ਰਹੇ ਆ ਵੀ ਬਹੁਤ ਟੈਨਸ਼ਨ ਦੇ ਵਿੱਚ ਅਸੀਂ ਫਸੇ ਹੋਏ ਆ, ਭੁੱਖੇ ਤਿਹਾਏ, ਸਾਡੇ ਕੋਲ ਜਿਹੜਾ ਕੋਈ ਸਮਾਨ ਖਾਣ ਦਾ ਸੀ ਉਹ ਵੀ ਸਾਡੇ ਤੋਂ ਖੋਹ ਲੈਤਾ ਗਿਆ ਡੋਕਰਾਂ ਨੇ। ਵੀ ਐਨੇ ਤਸ਼ੱਦਦ ਹੁੰਦੇ ਆ ਪੰਜਾਬੀਆਂ ਨੂੰ, ਫੇਰ ਵੀ ਸਮਝ ਨਹੀਂ ਆਉਂਦੀ, ਕਿਉਂਕਿ ਤਿੰਨ ਜਹਾਜ਼ ਇਹਨਾਂ ਨੇ ਭੇਜਤੇ, ਇੱਕ 'ਚ ਇੱਕ ਸੌ ਚਾਰ, ਇੱਕ 'ਚ ਇੱਕ ਸੌ ਬਾਰਾਂ, ਇੱਕ 'ਚ ਇੱਕ ਸੌ ਉੱਨੀ, ਜਿਹਦੇ ਵਿੱਚ ਭਾਰਤੀ ਮੌਜੂਦ ਹੁੰਦੇ ਆ। ਕੋਈ ਸੱਠ ਦੀ ਗਿਣਤੀ 'ਚ ਹੁੰਦਾ, ਕੋਈ ਸੌ ਦੀ ਗਿਣਤੀ 'ਚ ਹੁੰਦਾ। ਤਾਂ ਤਰ੍ਹਾਂ ਤਰ੍ਹਾਂ ਇਹ ਸ਼ਹਿਰਾਂ ਤੋਂ ਜਾਂਦੇ ਆ, ਜਿਵੇਂ ਪਟਿਆਲਾ ਤੋਂ ਕੋਈ ਚੰਡੀਗੜ੍ਹ ਤੇ ਮੰਨ ਕੇ ਚਲੋ ਵੀ ਉੱਤਰਾਖੰਡ ਤੇ ਹੋਰ ਵੀ ਕਈ ਸ਼ਹਿਰਾਂ ਤੋਂ ਹੁੰਦੇ ਆ। ਤੇ ਉਹਦੇ ਵਿੱਚ ਇੱਕ ਸੌ ਉੱਨੀ ਇੱਕ ਵਾਰ, ਇੱਕ ਸੌ ਚਾਰ ਇੱਕ ਵਾਰ ਤੇ ਇੱਕ ਸੌ ਬਾਰਾਂ ਇੱਕ ਵਾਰੀ। ਤਾਂ ਇਹਦੇ ਵਿੱਚ ਹੁਣ ਚੌਥਾ ਜਹਾਜ਼ ਭੇਜਣ ਦੀ ਤਿਆਰੀ ਦੇ ਵਿੱਚ ਬੈਠੇ ਆ। ਵੀ ਜਦੋਂ ਆਪਾਂ ਨੂੰ ਪਤਾ ਜੋ ਇਹ ਟਰੰਪ ਨੇ ਇੱਕ ਮੁੱਦਾ ਚੱਕਿਆ ਗਿਆ ਪੰਜਾਬੀਆਂ ਤੇ ਬਹੁਤ ਵੱਡਾ ਐਕਸ਼ਨ ਲਿਆ ਇਹਨੇ ਵੀ ਕਿਸੇ ਵੀ ਤਰੀਕੇ ਨਾਲ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿੰਦੇ ਆ ਉਹਨਾਂ ਨੂੰ ਇੱਧਰ ਨਹੀਂ ਰਹਿਣ ਦੇਣਾ। ਪਰ ਜਿਹੜੀ ਹੁਣ ਰਾਤ ਦੀ ਇਹ ਗੱਲ ਆ, ਏਜੰਟ ਦੇ ਛਿੱਤਰ ਪੈ ਰਹੇ ਆ, ਇਹ ਬਹੁਤ ਵਧੀਆ ਕਦਮ ਚੱਕਿਆ ਆਪਣੇ ਪੰਜਾਬੀਆਂ ਨੇ, ਕਿਉਂਕਿ ਜੇ ਇਹਨਾਂ ਦੇ ਛਿੱਤਰ ਪੰਜਾਬ ਦੇ ਵਿੱਚ ਜਿਵੇਂ ਪੈਣ ਤਾਂ ਇਹ ਪੰਜਾਬੀਆਂ ਨਾਲ ਸਾਡੇ ਨਾਲ ਇਹ ਗਲਤ ਕੰਮ ਨਾ ਕਰਨ, ਕਿਉਂਕਿ ਇਹ ਪੰਜਾਹ ਲੱਖ ਰੁਪਈਆ, ਚਾਲੀ ਲੱਖ ਰੁਪਈਆ ਆਪਣਾ ਆਪਦਾ ਇੱਧਰ ਆਪਣਾ ਕੰਮ ਪੂਰਾ ਕਰ ਲੈਂਦੇ ਆ, ਉਦੋਂ ਬਾਅਦ ਚਾਹੇ ਉੱਥੇ ਬੰਦਾ ਮਰੇ ਚਾਹੇ ਜੀਏ, ਕੋਈ ਮਤਲਬ ਨਹੀਂ। ਕਿਉਂਕਿ ਇਹ ਰਾਤ ਜੋ ਇੱਕ ਗੁਰਸਿੱਖ ਵੱਲੋਂ ਦੇ ਥਾਪੜੇ ਤੇ ਥਾਪੜਾ, ਦੇ ਥਾਪੜੇ ਤੇ ਥਾਪੜਾ, ਉਹਦੇ ਚਪੜੋ ਚਪੜੀ ਹੋਇਆ ਕੰਮ ਪੂਰਾ ਵਧੀਆ। ਤੇ ਇੱਕ ਜਿਹੜੀ ਕੁੜੀ ਲੇਡੀਜ਼ ਬੈਠੀ ਸੀ ਉਹ ਕਹਿੰਦੀ ਮੈਂ ਫੋਨ ਲਾ ਰਹੀ ਆ ਐਸਐਸਪੀ ਨੂੰ, ਤੇ ਉਹਨੇ ਜੋ ਗੁਰਸਿੱਖ ਆ ਉਹਨੇ ਫੋਨ ਫੜ ਲਿਆ, ਕਹਿੰਦੀ ਤੁਸੀਂ ਮੈਨੂੰ ਟੱਚ ਕਰਦੇ, ਉਲਟਾ ਉਹਦੇ ਤੇ ਇਲਜ਼ਾਮ। ਏਜੰਟਾਂ ਦਾ ਇੰਨਾ ਭੈੜਾ ਕੰਮ ਹੋ ਰਿਹਾ, ਇਹਨਾਂ ਨੂੰ ਕਿਸੇ ਦੀ ਜ਼ਿੰਦਗੀ ਦਾ ਕੋਈ ਮਤਲਬ ਨਹੀਂ। ਜਿਵੇਂ ਇਹਨਾਂ ਨੇ ਪੰਤਾਲੀ ਲੱਖ ਲੈ ਲਿਆ, ਉੱਧਰ ਬੰਦਾ ਅੱਗੇ ਅਟੈਂਡ ਕਰਦੇ ਜਿਹੜੇ ਡਾਕਟਰਾਂ ਨਾਲ ਗੱਲ ਹੁੰਦੀ ਹੈ ਇਹਨਾਂ ਦੀ, ਪੂਰਾ ਰਾਜ ਨਹੀਂ ਦੱਸਦੇ ਇਹ ਵੀ ਸਾਡੀ ਕੀ ਗੱਲਬਾਤ ਆ। ਉਧਰ ਚਾਹੇ ਬੰਦਾ ਮਰੇ ਜੰਗਲ ਦੇ ਵਿੱਚ ਚਾਹੇ ਜੀਏ, ਕੋਈ ਮਤਲਬ ਨਹੀਂ। ਚਲੋ ਜੀ, ਖਾਸ ਕਰਕੇ ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਦੇ ਆਪਾਂ। ਜੋ ਹੁਣ ਇਹ ਪਲਾਵਾ ਜੰਗਲ ਦੇ ਵਿੱਚ ਸਾਡੇ ਨੌਜਵਾਨ ਰੁਲਦੇ ਆ, ਤਾਂ ਬਾਕੀ ਹੁਣ ਤਾਂ ਸਾਰਿਆਂ ਨੂੰ ਵੈਸੇ ਪਤਾ ਲੱਗ ਹੀ ਚੁੱਕਿਆ ਵੀ ਜਿਹੜੇ ਭਾਰਤੀ ਜਿੱਲੇ ਵੀ ਜਾਂਦੇ ਆ ਵਾਪਸ ਡੀਪੋਰਟ ਕੀਤੇ ਜਾਂਦੇ ਆ। ਵੈਸੇ ਉਹਨਾਂ ਨੇ ਹੋਰ ਦੇਸ਼ਾਂ ਨੇ ਜਿਵੇਂ ਖਬਰਾਂ ਹੋ ਰਹੀਆਂ ਵਾਇਰਲ ਵੀ ਹੋਰ ਦੇਸ਼ ਕਹਿ ਰਹੇ ਆ ਸਾਡੇ ਵੱਲੀ, ਜਿਹੜੇ ਅਮਰੀਕਾ ਦੇ ਨਾਲ ਲੱਗਦੇ ਆ, ਉਹ ਕਹਿੰਦੇ ਵੀ ਸਾਡੇ ਵੱਲੀ ਭੇਜੇ ਜਾਣ। ਉੱਥੋਂ ਵੀ ਕੀ ਪਤਾ ਕਦੋਂ ਕੱਢਦੇ ਨੇ ਪੰਜਾਬੀਆਂ ਨੂੰ। ਮੈਂ ਤਾਂ ਇਹ ਕਹਿਣਾ ਆਪਦੇ ਪੰਜਾਬ 'ਚ ਰਹੋ। ਚਾਲੀ ਲੱਖ ਰੁਪਈਆ ਕੋਈ ਥੋੜਾ ਨਹੀਂ ਹੁੰਦਾ। ਚਾਲੀ ਲੱਖ ਰੁਪਈਆ ਲਾ ਕੇ ਇੱਧਰ ਆਪਣਾ ਕੋਈ ਕੰਮਕਾਰ ਕਰ ਸਕਦੇ ਆਪਾਂ, ਕਿਉਂਕਿ ਆਪਣਾ ਮਾਤਾ ਪਿਤਾ ਛੱਡ ਕੇ ਜਾਂਦੇ ਹੋ, ਜਾਨ ਆਪਣੀ ਝੋਖੇ 'ਚ ਪਾਉਣੇ ਹੋ, ਕੁਛ ਵੀ ਹੋ ਸਕਦਾ। ਫਿਰ ਉੱਥੇ ਡੋਕਰ ਸਾਰਾ ਸਮਾਨ ਖੋਹ ਲੈਂਦੇ ਆ। ਰਾਸਤੇ ਦੇ ਵਿੱਚ ਕੋਈ ਆਪਾਂ ਨੂੰ ਜਿਹੜੇ ਆਪਾਂ ਜੇ ਜਿਹਨੂੰ ਕਿਸੇ ਨੂੰ ਜਾਣਦੇ ਵੀ ਨਹੀਂ ਹੁੰਦੇ, ਉਹ ਜੇ ਬੰਦਿਆਂ ਨਾਲ ਟਕਰਾਉਣਾ ਟੱਕਰਨਾ ਪੈਂਦਾ। ਫਿਰ ਇਹ ਨਹੀਂ ਪਤਾ ਤੁਹਾਡੇ ਉੱਥੇ ਜਿਹੜੇ ਹਿਸਾਬ ਨਾਲ ਉਹ ਗੁਰਸਿੱਖ ਨੇ ਦੱਸਿਆ ਦਾੜ੍ਹੀਆਂ ਕਿ ਤੱਕ ਇਹਨਾਂ ਦੀਆਂ ਕਟਾ ਦਿੱਤੀਆਂ ਜਾਂਦੀਆਂ ਵੀ ਜੇ ਅੱਗੇ ਲੰਘਣਾ ਗਾ, ਜੇ ਪੰਜਾਬੀ ਬੰਦਾ ਦੇਖ ਲਿਆ ਉਹਨਾਂ ਨੇ ਤੁਰੰਤ ਉੱਥੇ ਗ੍ਰਿਫਤਾਰ ਕਰ ਲੈਂਦੇ ਹੈਗੇ। ਇੱਕ ਕਈ ਗੁਰਸਿੱਖਾਂ ਦੀਆਂ ਦਾੜ੍ਹੀਆਂ ਵੀ ਕੇਸ ਕਟਵਾਏ ਗਏ ਆ, ਕੇਸ ਦਾੜ੍ਹੀਆਂ ਕਟਵਾਏ ਗਏ ਆ ਵੀ ਅੱਗੇ ਤੁਹਾਨੂੰ ਨਹੀਂ ਲੰਘਣ ਦੇਣਾ। ਤਾਂ ਵੀ ਇੰਨਾ ਬੁਰਾ ਪ੍ਰਤਾਪ ਹੋ ਰਿਹਾ। ਜਿਹੜੀ ਇਹ ਲਾਈਵ ਵੀਡੀਓ ਰਾਤ ਮੈਂ ਤੁਹਾਨੂੰ ਦੱਸਣ ਜਾ ਰਿਹਾ ਸੀ, ਕਿਉਂਕਿ ਰਾਤ ਸਮਾਂ ਘੱਟ ਹੋਣ ਦੇ ਕਾਰਨ ਵੀਡੀਓ ਸਾਫ਼, ਕਿਉਂਕਿ ਹਨੇਰਾ ਪੈ ਰਿਹਾ ਸੀ ਤਾਂ ਉਹ ਵੀਡੀਓ ਸਾਫ਼ ਨਹੀਂ ਬਣੀ। ਮੈਂ ਸਕਰੀਨ ਰਿਕਾਰਡਿੰਗ ਕਰੀ ਸੀ, ਪੂਰੀ ਪ੍ਰੋਪਰ ਤੌਰ ਤੇ ਨਹੀਂ ਬਣੀ। ਇਸ ਕਰਕੇ ਫਿਰ ਮੈਂ ਇਹ ਦੋ ਸੁਬਾਹ ਅੱਜ ਅਪਲੋਡ ਕਰ ਰਿਹਾ ਵੀਡੀਓ, ਕਿਉਂਕਿ ਰਾਤ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀ, ਇਸ ਕਰਕੇ ਆਪਾਂ ਵੀਡੀਓ ਪਹੁੰਚਾਉਣੀ ਤੁਹਾਡੇ ਤੱਕ ਜ਼ਰੂਰੀ ਸੀ। ਚਲੋ ਜੀ, ਖਾਸ ਕਰਕੇ ਫਿਰ ਤੋਂ ਅਪੀਲ ਕਰਦੇ ਹਾਂ ਆਪਾਂ ਵੀ ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਧੰਨਵਾਦ।